ਇੱਕ ਫਰਿਸ਼ਤੇ ਸਕੀਮ ਹੈ ਜਿਹਦੇ ਵਿੱਚ ਸੜਕ 'ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ 'ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਰਾਸ਼ੀ ਅਤੇ ਇਨਾਮ ਮਿਲਦਾ। ਕਿਸੇ ਪ੍ਰਾਈਵੇਟ ਹਸਪੀਟਲ 'ਚ ਜਾਂ ਕਿਸੇ ਸਰਕਾਰੀ 'ਚ ਉਹ ਉਹ ਸਾਰੇ ਅਸੀਂ ਇੰਪੈਨਲ ਕੀਤੇ ਹੋਏ ਨੇ। ਹੁਣ ਉਹ ਫਰਿਸ਼ਤੇ ਸਕੀਮ ਥੋੜ੍ਹਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ। ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ, ਰੱਬ ਨਾ ਕਰੇ ਕੋਈ ਮਿਜ਼ਾਈਲ, ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ 'ਤੇ ਆ ਕੇ ਕੋਈ ਜਾਂ ਸਿਵਲੀਅਨ 'ਤੇ ਅਟੈਕ ਹੁੰਦਾ, ਜ਼ਖਮੀ ਹੁੰਦੇ ਨੇ, ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ 'ਚ ਉਹ ਅਸੀਂ ਖਰਚਾ ਅਸੀਂ ਚੱਲਾਂਗੇ ਅਤੇ ਉੱਥੇ ਉਹਨੂੰ ਫਰਿਸ਼ਤੇ ਸਕੀਮ ਨੂੰ। ਅਤੇ ਟੈਰਰਿਜ਼ਮ, ਜਿਵੇਂ ਆਮ ਤੌਰ 'ਤੇ ਤੁਹਾਡੇ ਕੈਮਰਿਆਂ ਰਾਹੀਂ ਅਸੀਂ ਦੇਖਦੇ ਹਾਂ ਕਿ ਕੋਈ ਆਇਆ ਸ਼ਰਾਰਤੀ, ਉਹਦੇ ਕੋਲੇ ਦੇਸੀ ਕੱਟਾ ਜਾਂ ਕੋਈ ਪਿਸਟਲ ਸੀ, ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਹੋਏ, ਗੋਲੀ ਮਾਰ ਗਿਆ, ਜ਼ਖਮੀ ਹੋ ਗਿਆ, ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ। ਅਤੇ ਤੇਰ੍ਹਾਂ ਜੇਲ੍ਹਾਂ ਦੇ ਵਿੱਚ ਜੈਮਰ ਜਿਹੜੇ ਨੇ, ਫਾਈਵ ਜੀ ਲੇਟੈਸਟ ਜੈਮਰ ਜਿਹੜੇ ਨੇ, ਉਹ ਲਾਏ ਜਾਣਗੇ, ਜਿਸ 'ਚ ਗੋਇੰਦਵਾਲ ਸਾਹਿਬ, ਪਟਿਆਲਾ ਅਤੇ ਬਠਿੰਡਾ ਮੇਨ ਨੇ, ਅੰਮ੍ਰਿਤਸਰ, ਸੰਗਰੂਰ, ਫਰੀਦਕੋਟ, ਮੁਕਤਸਰ। ਸੋ ਤੇਰ੍ਹਾਂ ਜੇਲ੍ਹਾਂ ਦੇ ਵਿੱਚ ਅਪਡੇਟਡ ਜੋ ਜੈਮਰ ਨੇ, ਕਿਉਂਕਿ ਜੇਲ੍ਹਾਂ ਜਿਹੜੀਆਂ ਉਹ ਰੈਜ਼ੀਡੈਂਸ਼ੀਅਲ ਏਰੀਆ 'ਚ ਵੀ ਆ ਗਈਆਂ ਕਈ। ਉਹ ਜੇ ਜੈਮਰ ਲਾਉਂਦੇ ਨਾ, ਆਲੇ ਦੁਆਲੇ ਦੇ ਘਰਾਂ ਦੇ ਰਿਮੋਟ ਵੀ ਚੱਲਣੇ ਬੰਦ ਹੋ ਜਾਂਦੇ ਨੇ। ਹੁਣ ਜਿਹੜੇ ਜੈਮਰ ਆਏ ਨੇ, ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰੋਅ ਕਰ ਸਕਦੇ ਹੋ ਕਿ ਇੰਨੇ ਇੰਨੇ ਏਰੀਏ ਨੂੰ ਜੈਮ ਕਰਨਾ। ਸੋ ਲੇਟੈਸਟ ਅਸੀਂ ਉਹ ਲਾ ਰਹੇ ਹਾਂ। ਇੱਕ ਫਰਿਸ਼ਤੇ ਸਕੀਮ ਹੈ ਜਿਹਦੇ ਵਿੱਚ ਸੜਕ 'ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ 'ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਰਾਸ਼ੀ ਅਤੇ ਇਨਾਮ ਮਿਲਦਾ। ਕਿਸੇ ਪ੍ਰਾਈਵੇਟ ਹਸਪੀਟਲ 'ਚ ਜਾਂ ਕਿਸੇ ਸਰਕਾਰੀ 'ਚ ਉਹ ਉਹ ਸਾਰੇ ਅਸੀਂ ਇੰਪੈਨਲ ਕੀਤੇ ਹੋਏ ਨੇ। ਹੁਣ ਉਹ ਫਰਿਸ਼ਤੇ ਸਕੀਮ ਥੋੜ੍ਹਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ। ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ, ਰੱਬ ਨਾ ਕਰੇ ਕੋਈ ਮਿਜ਼ਾਈਲ, ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ 'ਤੇ ਆ ਕੇ ਕੋਈ ਜਾਂ ਸਿਵਲੀਅਨ 'ਤੇ ਅਟੈਕ ਹੁੰਦਾ, ਜ਼ਖਮੀ ਹੁੰਦੇ ਨੇ, ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ 'ਚ ਉਹ ਅਸੀਂ ਖਰਚਾ ਅਸੀਂ ਚੱਲਾਂਗੇ ਅਤੇ ਉੱਥੇ ਉਹਨੂੰ ਫਰਿਸ਼ਤੇ ਸਕੀਮ ਨੂੰ। ਅਤੇ ਟੈਰਰਿਜ਼ਮ, ਜਿਵੇਂ ਆਮ ਤੌਰ 'ਤੇ ਤੁਹਾਡੇ ਕੈਮਰਿਆਂ ਰਾਹੀਂ ਅਸੀਂ ਦੇਖਦੇ ਹਾਂ ਕਿ ਕੋਈ ਆਇਆ ਸ਼ਰਾਰਤੀ, ਉਹਦੇ ਕੋਲੇ ਦੇਸੀ ਕੱਟਾ ਜਾਂ ਕੋਈ ਪਿਸਟਲ ਸੀ, ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਹੋਏ, ਗੋਲੀ ਮਾਰ ਗਿਆ, ਜ਼ਖਮੀ ਹੋ ਗਿਆ, ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ। ਅਤੇ ਤੇਰ੍ਹਾਂ ਜੇਲ੍ਹਾਂ ਦੇ ਵਿੱਚ ਜੈਮਰ ਜਿਹੜੇ ਨੇ, ਫਾਈਵ ਜੀ ਲੇਟੈਸਟ ਜੈਮਰ ਜਿਹੜੇ ਨੇ, ਉਹ ਲਾਏ ਜਾਣਗੇ, ਜਿਸ 'ਚ ਗੋਇੰਦਵਾਲ ਸਾਹਿਬ, ਪਟਿਆਲਾ ਤੇ ਬਠਿੰਡਾ ਮੇਨ ਨੇ, ਅੰਮ੍ਰਿਤਸਰ, ਸੰਗਰੂਰ, ਫਰੀਦਕੋਟ, ਮੁਕਤਸਰ, ਸੋ ਤੇਰਾਂ ਜੇਲ੍ਹਾਂ ਦੇ ਵਿੱਚ ਅਪਡੇਟਡ ਜੋ ਜੈਮਰ ਨੇ, ਕਿਉਂਕਿ ਜੇਲ੍ਹਾਂ ਜਿਹੜੀਆਂ ਉਹ ਰੈਜ਼ੀਡੈਂਸ਼ੀਅਲ ਏਰੀਆ 'ਚ ਵੀ ਆ ਗਈਆਂ ਕਈ। ਉਹ ਜੇ ਜੈਮਰ ਲਾਉਂਦੇ ਨਾ, ਆਲੇ ਦੁਆਲੇ ਦੇ ਘਰਾਂ ਦੇ ਰਿਮੋਟ ਵੀ ਚੱਲਣੇ ਬੰਦ ਹੋ ਜਾਂਦੇ ਨੇ। ਹੁਣ ਜਿਹੜੇ ਜੈਮਰ ਆਏ ਨੇ, ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰਾਅ ਕਰ ਸਕਦੇ ਹੋ ਕਿ ਇੰਨੇ ਇੰਨੇ ਏਰੀਏ ਨੂੰ ਜੈਮ ਕਰਨਾ। ਸੋ ਲੇਟੈਸਟ ਅਸੀਂ ਉਹ ਲਾ ਰਹੇ ਹਾਂ।